ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਉਹਨਾਂ ਚਿਰ ਆਪਾਂ ਇਹ ਸੇਵਾ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬਾ ਮਾਰਾ ਸੱਚੇ ਪਾਤਸ਼ਾਹ ਦਾ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਬੜੀ ਤਰ੍ਹਾਂ ਪਾਤਸ਼ਾਹ ਨੇ ਮੀਰ ਵੀਰ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰਫ ਇਹ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ। ਕੱਲ ਦੇਖ ਕੇ ਸਮਝੋਗੇ ਕਿਸ ਤਰ੍ਹਾਂ ਦੇਖੇ। ਕੱਲ ਦਾ ਕਠਨਾ ਕਰਨ ਨੂੰ ਹੋਇਆ। ਉਹ ਜੇਕਰ ਨਾ ਪਹਿਲਾਂ ਵਿਕਟੋਰ ਪ੍ਰਸਤਿਸ਼ਵਾਲ ਵਿੱਚ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਬਰਤਦਾ ਉਹਨਾਂ ਚਿਰ ਆਪਾਂ ਇਸੇ ਤਰ੍ਹਾਂ ਕਰ ਸਕਦੇ। ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀਆਂ ਕੋਸ਼ ਆਪਾਂ ਤੇ ਸੁਪਰਾਨਾ ਕਰਕੇ ਆਇਆ ਗੁਰੂ ਸਾਹਿਬਾ ਮਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਾਬ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰ ਪਾਤਸ਼ਾਹ ਨੇ ਮੀਰੀ ਵੀਰ ਦੀ ਮਾਰ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰਫ ਤੇ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕਿ ਸਤਗੁਰੂ ਕੋਈਆਂ ਪੁੱਲਾਂ ਦੀ ਕਰਨਾ